ਦੋਸਤੋ, ਅੱਜ ਤੁਹਾਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਉਹ ਸੇਵਾਵਾਂ ਦਿਖਾ ਰਹੇ ਹਾਂ ਜਿਨ੍ਹਾਂ ਦੀ ਲੋੜਵੰਦਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਰਹਿੰਦੀ ਹੈ। ਵੈਸੇ ਤਾਂ ਪਰਮਾਤਮਾ ਕਿਸੇ ਤੇ ਕੋਈ ਕਸ਼ਟ ਨਾ ਪਾਵੇ, ਫਿਰ ਵੀ ਤੁਹਾਨੂੰ ਅੱਜ ਉਹ ਪੋਸਟਰ ਦਿਖਾ ਰਹੇ ਹਾਂ। ਇਹ ਮਿੰਨੀ ਸਹਾਰਾ ਵੈਲਫੇਅਰ ਕਲੱਬ ਰਜਿਸਟਰਡ ਤਪਾ ਵੱਲੋਂ ਮਨੁੱਖਤਾ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਹੈ। ਸਰਕਾਰੀ ਹਸਪਤਾਲ ਦੇ ਮਰੀਜ਼ਾਂ ਲਈ ਘੱਟ ਰੇਟਾਂ ਤੇ ਐਬੂਲੈਂਸ ਦੀ ਸੁਵਿਧਾ ਉਪਲਬਧ ਹੈ ਵੀ ਜਿਹੜੇ ਲੋੜਵੰਦ ਮਰੀਜ਼ ਹੈ, ਉਹਨਾਂ ਨੂੰ ਐਬੂਲੈਂਸ ਬਿਲਕੁਲ ਪ੍ਰੋਫਿਟ ਤੋਂ ਬਿਨਾਂ ਦਿੱਤੀ ਜਾਵੇਗੀ, ਜਿਸ ਦੇ ਵਿੱਚ ਲਿਖਿਆ ਹੈ, ਸਰਕਾਰੀ ਹਸਪਤਾਲ ਤਪਾ ਦੇ ਮਰੀਜ਼ਾਂ ਨੂੰ ਲੋਕਲ ਲੈ ਕੇ ਆਉਣ ਜਾਣ ਦੀ ਸੁਵਿਧਾ ਬਿਲਕੁਲ ਮੁਫਤ ਦਿੱਤੀ ਜਾਵੇਗੀ। ਸਰਕਾਰੀ ਹਸਪਤਾਲ ਤੋਂ ਬਾਹਰ ਆਉਣ ਜਾਣ ਵਾਲੇ ਮਰੀਜ਼ਾਂ ਲਈ ਨੋ ਲਾਸ ਨੋ ਪ੍ਰੋਫਿਟ, ਕਹਿਣ ਦਾ ਮਤਲਬ ਵੀ ਬਗੈਰ ਸਰਕਾਰੀ ਹਸਪਤਾਲ ਤਪਾ ਦੇ ਮਰੀਜ਼ਾਂ ਨੂੰ ਲੋਕਲ ਆਉਣ ਜਾਣ ਦੀ ਸਹੂਲਤ ਹੈ ਜਿਹੜੀ, ਉਹ ਬਿਲਕੁਲ ਮੁਫਤ ਦਿੱਤੀ ਜਾਵੇਗੀ। ਸਰਕਾਰੀ ਹਸਪਤਾਲ ਤੋਂ ਤਪਾ ਤੋਂ ਬਾਹਰ ਜਾਣ ਵਾਲੇ ਮਰੀਜ਼ਾਂ ਲਈ ਬਿਨਾਂ ਕਿਸੇ ਪ੍ਰੋਫਿਟ ਦੇ ਉਹਨਾਂ ਨੂੰ ਸਹੂਲਤ ਦਿੱਤੀ ਜਾਵੇਗੀ। ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਐਂਬੂਲੈਂਸ ਹੈ। ਢਿਲਵਾਂ, ਤਾਜੋਕੇ, ਘੜੈਲਾ, ਘੜੈਲੀ, ਮਹਿਤਾ ਦਰਾਜ ਲਈ 200 ਰੁਪਈਆ ਰੱਖਿਆ ਗਿਆ ਹੈ। ਘੁਣਸਾ, ਅਲੀਕੇ, ਜੇਠੂਕੇ, ਮੌੜਾਂ, ਮੌੜ ਮਸੂਤਾ, ਬੁੱਗਰਾਂ ਲਈ ਸਹਾਰਾ ਕਲੱਬ ਵੱਲੋਂ 300 ਰੁਪਈਆ ਰੱਖਿਆ ਗਿਆ ਹੈ। ਉਗੋਕੇ, ਪੱਖੋ ਕੈਂਚੀਆਂ, ਪੱਖੋ ਕਲਾਂ, ਰੂੜੇਕੇ, ਬੱਲੋ, ਚੌ ਬੱਲੋ, ਰਾਈਆ ਲਈ ਕਲੱਬ ਵੱਲੋਂ ਮਰੀਜ਼ਾਂ ਨੂੰ ਆਉਣ ਜਾਣ ਲਈ 400 ਰੁਪਈਆ ਰੱਖਿਆ ਗਿਆ ਹੈ। ਇਸ ਲਾਭ ਦਾ ਫਾਇਦਾ ਜ਼ਰੂਰ ਉਠਾਓ। ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣਾ ਬਣਦਾ ਸਹਿਯੋਗ ਸਹਾਰਾ ਕਲੱਬ ਨੂੰ ਵੀ ਦੇ ਸਕਦੇ ਹੋ। ਇਹ ਤੁਹਾਨੂੰ ਅਸੀਂ ਨੰਬਰ ਵੀ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਉਹ ਨੰਬਰਾਂ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਤੁਹਾਡੀ ਅਸੀਂ ਸਹਾਰਾ ਕਲੱਬ ਦੇ ਪ੍ਰਧਾਨ ਅਤੇ ਹੋਰ ਮੈਂਬਰਾਂ ਨਾਲ ਗੱਲ ਵੀ ਕਰਵਾਵਾਂਗੇ। ਅਗਰ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਕਿਸੇ ਦਾ ਫਾਇਦਾ ਹੋ ਸਕਦਾ ਹੈ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋੜਵੰਦਾਂ ਨੂੰ ਇਸ ਸਹੂਲਤ ਦਾ ਲਾਭ ਮਿਲ ਸਕੇ। ਧੰਨਵਾਦ। ਦੋਸਤੋ, ਇੱਕ ਅਹਿਮ ਗੱਲ ਕਿ ਜੋ ਤੁਸੀਂ ਆ ਬਿਲਕੁਲ ਨਵੀਂ ਨਕੋਰ ਐਂਬੂਲੈਂਸ ਦੇਖ ਰਹੇ ਹੋ, ਇਹ ਸਾਡੇ ਤਪਾ ਸ਼ਹਿਰ ਦੇ ਮੱਖਣ ਲਾਲ ਜੀ ਬਾਂਸਲ ਵੱਲੋਂ ਮਿੰਨੀ ਸਹਾਰਾ ਵੈਲਫੇਅਰ ਕਲੱਬ ਨੂੰ ਦਾਨ ਦਿੱਤੀ ਗਈ ਹੈ।
ਬਹੁਤ ਹੀ ਵਧੀਆ ਉਪਰਾਲਾ ਹੈ। ਅਸੀਂ ਪਰਮਾਤਮਾ ਅੱਗੇ ਬਾਂਸਲ ਪਰਿਵਾਰ ਨੂੰ ਧੰਨਵਾਦ ਕਰਦੇ ਹਾਂ ਅਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਵਿੱਚ ਰੱਖੇ। ਇਸ ਐਂਬੂਲੈਂਸ ਨੂੰ ਝੰਡੀ ਦੇ ਕੇ ਸਰਕਾਰੀ ਹਸਪਤਾਲ ਦੇ ਕਾਰਜਕਾਰੀ ਐਸਐਮਓ, ਬਹੁਤ ਹੀ ਸਤਿਕਾਰਯੋਗ ਮਹਾ ਡਾਕਟਰ, ਡਾਕਟਰ ਕਵਲਜੀਤ ਸਿੰਘ ਜੀ ਬਾਜਵਾ ਵੱਲੋਂ ਝੰਡੀ ਦੇ ਕੇ ਐਂਬੂਲੈਂਸ ਨੂੰ ਅੱਜ ਰਵਾਨਾ ਕੀਤਾ ਜਾ ਰਿਹਾ ਹੈ। ਧੰਨਵਾਦ। ਹਾਂਜੀ ਡਾਕਟਰ ਸਾਹਿਬ, ਜਿਹੜੀ ਅੱਜ ਐਂਬੂਲੈਂਸ ਬਾਂਸਲ ਪਰਿਵਾਰ ਵੱਲੋਂ ਮਿੰਨੀ ਸਹਾਰਾ ਵੈਲਫੇਅਰ ਕਲੱਬ ਨੂੰ ਡੋਨੇਟ ਕੀਤੀ ਗਈ ਹੈ, ਉਸ ਸੰਬੰਧ ਦੇ ਵਿੱਚ ਤੁਹਾਡਾ ਕੀ ਕਹਿਣਾ ਜੀ?
ਇਹ ਬਹੁਤ ਹੀ ਅੱਛਾ ਉਪਰਾਲਾ ਜੀ। ਇਸ ਤਰ੍ਹਾਂ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੁੰਦੀਆਂ ਨੇ, ਇਹ ਲੋਕਾਂ ਦੇ ਕੰਮ ਦੇ ਵਿੱਚ ਹਮੇਸ਼ਾ ਹੀ ਖੜੀਆਂ ਰਹਿੰਦੀਆਂ। ਪਰ ਇੱਥੇ ਮੈਂ ਬਾਕੀ ਜਗ੍ਹਾ ਤੇ ਵੀ ਦੇਖਿਆ, ਪਰ ਇੱਥੇ ਤਾਂ ਜਿਹੜਾ ਮਿੰਨੀ ਸਹਾਰਾ ਵੈਲਫੇਅਰ ਕਲੱਬ ਆ, ਇਹ ਤਾਂ ਮਰੀਜ਼ਾਂ ਦੀ ਬੜੀ ਦੇਖਭਾਲ ਦੇ ਵਿੱਚ ਹੈਲਪ ਕਰਦਾ ਜੀ। ਐਂਬੂਲੈਂਸ ਇਕੱਲੀ ਨਹੀਂ ਹੈ, ਜਿੰਨਾ ਤਪੇ ਤੋਂ ਮਰੀਜ਼ ਨੇ ਲੈ ਕੇ ਆਉਣਾ, ਮਰੀਜ਼ ਨੂੰ ਤਪੇ ਛੱਡਣਾ, ਉਹ ਬਿਲਕੁਲ ਮੁਫਤ ਵਿੱਚ ਕਰਦੇ ਨੇ। ਕਈ ਮਰੀਜ਼ ਗਰੀਬ ਪਰਿਵਾਰ ਜਿਹੜੇ ਇਲਾਜ ਨਹੀਂ ਕਰਵਾ ਸਕਦੇ, ਕੋਈ ਦਵਾਈ ਦਾ ਖਰਚਾ ਆਉਂਦਾ, ਕੋਈ ਆਪਰੇਸ਼ਨ ਦਾ ਖਰਚਾ ਆਉਂਦਾ, ਉਹਦੇ ਵਿੱਚ ਵੀ ਇਹ ਬੜਾ ਹੀ ਚੰਗਾ ਯੋਗਦਾਨ ਦਿੰਦੇ ਨੇ ਜੀ। ਸਿਰਫ ਇੱਕ ਫੋਨ ਕਾਲ ਦੀ ਦੂਰੀ ਤੇ ਨੇ। ਜੇ ਇਹਨਾਂ ਨੂੰ ਆਪ ਪਤਾ ਲੱਗ ਜੇ ਜਾਂ ਹਸਪਤਾਲ ਦੇ ਕਿਸੇ ਬੰਦੇ ਤੋਂ ਪਤਾ ਲੱਗ ਜੇ, ਤਾਂ ਇਹ ਪੂਰੀ ਪੂਰੀ ਹੈਲਪ ਕਰਦੇ ਨੇ।
ਸਹਾਰਾ ਵੈਲਫੇਅਰ ਦੇ ਕਲੱਬ ਦੇ ਬਹੁਤ ਹੀ ਸੀਨੀਅਰ ਆਗੂ ਪਵਨ ਕੁਮਾਰ ਜੀ ਬਤਾਰਾ, ਉਹ ਵੀ ਸਾਰੀ ਜਾਣਕਾਰੀ ਦੇਣਗੇ। ਹਾਂਜੀ ਬਤਾਰਾ ਜੀ।
ਇਹ ਜੋ ਨਵੀਂ ਐਂਬੂਲੈਂਸ ਬਾਬਾ ਸੁਖਾਨੰਦ ਚੈਰੀਟੇਬਲ ਟਰਸਟ ਦੇ ਚੇਅਰਮੈਨ ਸ਼੍ਰੀ ਮੱਖਣ ਲਾਲ ਜੀ ਬਾਂਸਲ ਵੱਲੋਂ ਭੇਟ ਕੀਤੀ ਗਈ ਹੈ। ਇਹ ਜਿਹੜੀ ਨਵੀਂ ਐਂਬੂਲੈਂਸ ਦਾ ਮੁੱਖ ਟੀਚਾ ਹੈ ਕਿ ਹਸਪਤਾਲ ਦੇ ਵਿੱਚ ਲੋਕਲ ਜਿੰਨੇ ਮਰੀਜ਼ ਨੇ, ਉਹਨਾਂ ਦਾ ਆਉਣ ਜਾਣ ਬਿਲਕੁਲ ਫ੍ਰੀ ਹੋਊ। ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜੋ ਪੇਸ਼ੈਂਟ ਛੱਡ ਕੇ ਆਵਾਂਗੇ, ਉਹ ਨੋ ਪ੍ਰੋਫਿਟ ਨੋ ਲਾਸ ਤੇ ਛੱਡੇ ਜਾਣਗੇ। ਤੇ ਜੇ ਹੋਰ ਕੋਈ ਵੀ ਗਰੀਬ ਰੁਪਈਏ ਕੋਈ ਨਹੀਂ ਦੇ ਸਕਦਾ, ਉਸ ਦੇ ਲਈ ਇਹ ਬਿਲਕੁਲ ਮੁਫਤ ਉਹਨਾਂ ਨੂੰ ਆਉਣ ਜਾਣ ਦੀ ਸਹੂਲਤ ਦਿੱਤੀ ਜਾਵੇਗੀ।
ਬਤਾਰਾ ਜੀ, ਅਗਰ ਕਿਸੇ ਹੋਰ ਬਾਹਰਲੇ ਕਿਸੇ ਨੇ ਸੇਵਾ ਕਰਨੀ ਹੋਵੇ, ਉਹ ਤੁਹਾਡੇ ਕਿਸ ਮੈਂਬਰ ਨਾਲ ਸੰਪਰਕ ਕਰ ਸਕਦਾ ਹੈ?
ਜੇ ਕਿਸੇ ਨੇ ਕੋਈ ਬਾਹਰ ਸੇਵਾ ਕਰਨੀ ਹੈ, ਕਲੱਬ ਨਾਲ ਜੁੜਨਾ ਚਾਹੁੰਦਾ, ਉਹ ਸਾਡੇ ਕਿਸੇ ਵੀ ਕਲੱਬ ਦੇ ਉਹਦੇ ਨਾਲ ਸੰਪਰਕ ਕਰ ਸਕਦਾ।
ਇੱਕ ਅੱਧਾ ਨੰਬਰ ਬੋਲ ਦਿਓ ਜੀ ਵਿੱਚ।
ਉਹਦਾ ਨੰਬਰ ਹੈਗਾ ਸਾਡੇ ਕੋਲ ਜੀ 947475887, 9872872325 ਤੇ 9462502195।
ਦੋਸਤੋ, ਇਹ ਸਨ ਮਿੰਨੀ ਸਹਾਰਾ ਵੈਲਫੇਅਰ ਕਲੱਬ ਦੇ ਪ੍ਰਧਾਨ ਅਤੇ ਮੈਂਬਰ। ਅਗਰ ਕਿਸੇ ਨੇ ਕਲੱਬ ਨੂੰ ਸਹਿਯੋਗ ਕਰਨਾ ਹੋਵੇ, ਅਸੀਂ ਇਸ ਵੀਡੀਓ ਦੇ ਵਿੱਚ ਨੰਬਰ ਫਲੈਸ਼ ਕਰਾਂਗੇ, ਉਸ ਨੰਬਰਾਂ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਅਗਰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਸ਼ੇਅਰ ਕਰਿਓ ਵੀ ਜ਼ਰੂਰ, ਤਾਂ ਕਿ ਕਿਸੇ ਲੋੜਵੰਦ ਦੀ ਸੇਵਾ ਹੋ ਸਕੇ। ਬਹੁਤ ਬਹੁਤ ਧੰਨਵਾਦ।